ਅੱਜ ਜਿਹੜੀ ਸੱਚੀ ਕਹਾਣੀ, ਸੱਚੀ ਘਟਨਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਉਹ ਹੈਵਾਨੀਅਤ ਦੇ ਨੰਗੇ ਨਾਚ ਦੀ ਕਹਾਣੀ ਹੈ, ਜਿਸ ਨੂੰ ਸੁਣ ਕੇ ਤੁਹਾਡਾ ਇਨਸਾਨੀਅਤ, ਪਿਆਰ, ਵਿਸ਼ਵਾਸ ਵਰਗੇ ਸ਼ਬਦਾਂ ਉੱਤੇ ਸਦਾ ਸਦਾ ਲਈ ਯਕੀਨ ਚੱਕਿਆ ਜਾਵੇਗਾ। ਇਹ ਕਹਾਣੀ ਹੈ ਯੂਪੀ ਵਿੱਚ ਪੈਂਦੀ ਥਾਂ ਮੇਰਠ ਦੀ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ। ਮਰਚੈਂਟ ਨੇਵੀ ਦੇ ਵਿੱਚ ਆਫੀਸਰ ਸੌਰਵ ਰਾਜਪੂਤ, ਜਿਸ ਦੀ ਉਮਰ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਕਰੀਬ ਵੀਹ ਸਾਲ ਦੀ ਸੀ, ਮੁਸਕਾਨ ਰਸਤੋਗੀ ਨਾਮ ਦੀ ਕੁੜੀ, ਜਿਸ ਦੀ ਉਮਰ ਅਠਾਰਾਂ ਸਾਲ ਦੀ ਸੀ, ਨੂੰ ਅਥਾਹ ਪਿਆਰ ਕਰਦਾ ਹੈ ਅਤੇ ਘਰਦਿਆਂ ਦੇ ਮਰਜ਼ੀ ਦੇ ਖਿਲਾਫ ਜਾ ਕੇ ਉਸ ਨਾਲ ਵਿਆਹ ਕਰਵਾਉਂਦਾ ਹੈ। ਮੁਸਕਾਨ ਅਤੇ ਸੌਰਵ ਦਾ ਵਿਆਹ ਕਿਉਂਕਿ ਘਰਦਿਆਂ ਦੀ ਮਰਜ਼ੀ ਤੋਂ ਦੇ ਖਿਲਾਫ ਹੋਇਆ ਹੁੰਦਾ ਹੈ, ਇਸ ਕਰਕੇ ਵਿਆਹ ਤੋਂ ਬਾਅਦ ਉਹ ਘਰਦਿਆਂ ਤੋਂ ਅਲੱਗ ਹੋ ਕੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਮੇਰਠ ਵਿੱਚ ਹੀ ਰਹਿਣ ਲੱਗ ਜਾਂਦੇ ਹਨ। ਮੁਸਕਾਨ ਨਾਲ ਜ਼ਿਆਦਾ ਸਮਾਂ ਬਿਤਾਉਣ ਦੀ ਖਾਤਰ ਸੌਰਵ ਆਪਣੀ ਮਰਚੈਂਟ ਨੇਵੀ ਦੀ ਜੌਬ ਵੀ ਛੱਡ ਦਿੰਦਾ ਹੈ, ਤਾਂ ਜੋ ਉਹ ਜ਼ਿਆਦਾ ਤੋਂ ਜ਼ਿਆਦਾ ਸਮਾਂ ਮੁਸਕਾਨ ਨਾਲ ਬਿਤਾ ਸਕੇ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਦੇ ਘਰ ਬੇਟੀ ਦਾ ਜਨਮ ਹੁੰਦਾ ਹੈ। ਕਹਾਣੀ ਵਿੱਚ ਮੋੜ ਉਦੋਂ ਆਉਂਦਾ ਹੈ ਜਦੋਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਮੁਸਕਾਨ ਰਸਤੋਗੀ ਆਪਣੇ ਸਕੂਲ ਦੇ WhatsApp group ਰਾਹੀਂ ਆਪਣੇ ਸਕੂਲ ਦੇ ਪੁਰਾਣੇ ਦੋਸਤ ਸਾਹਿਲ ਸ਼ੁਕਲਾ ਦੇ ਸੰਪਰਕ ਵਿੱਚ ਆਉਂਦੀ ਹੈ, ਜਿਸ ਦੀ ਉਮਰ ਉਸ ਵੇਲੇ ਵੀਹ ਸਾਲ ਦੀ ਸੀ। ਦੋਵਾਂ ਦਾ ਅਫੇਅਰ ਸ਼ੁਰੂ ਹੋ ਜਾਂਦਾ ਹੈ ਤਾਂ ਦੱਸਿਆ ਜਾਂਦਾ ਹੈ ਕਿ ਸਾਹਿਲ ਕਥਿਤ ਤੌਰ ਤੇ ਨਸ਼ੇੜੀ ਸੀ ਅਤੇ ਉਹ ਮੁਸਕਾਨ ਨੂੰ ਵੀ ਨਸ਼ੇ ਦੀ ਲਤ ਲਾ ਦਿੰਦਾ ਹੈ। ਇਸੇ ਦੌਰਾਨ ਮੁਸਕਾਨ ਦਾ ਪਤੀ ਸੌਰਵ ਰਾਜਪੂਤ ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ ਲੰਡਨ ਚਲੇ ਜਾਂਦਾ ਹੈ ਅਤੇ ਬੇਕਰੀ ਵਿੱਚ ਕੰਮ ਕਰਕੇ ਆਪਣੇ ਪਰਿਵਾਰ ਲਈ ਰੋਜੀ ਰੋਟੀ ਕਮਾਉਣ ਲੱਗ ਜਾਂਦਾ ਹੈ। ਜ਼ਿਆਦਾ ਸਮਾਂ ਸੌਰਵ ਲੰਡਨ ਵਿੱਚ ਰਹਿਣ ਕਰਕੇ ਮੁਸਕਾਨ ਅਤੇ ਸਾਹਿਲ ਬਿਨਾਂ ਕਿਸੇ ਰੋਕ ਟੋਕ ਤੋਂ ਮਿਲਦੇ ਅਤੇ ਹੌਲੀ-ਹੌਲੀ ਉਹਨਾਂ ਦਾ ਇਹ ਮਿਲਾਪ ਅਫੇਅਰ ਦਾ ਰੂਪ ਲੈ ਲੈਂਦਾ ਹੈ ਅਤੇ ਦੋਵੇਂ ਮਨ ਹੀ ਮਨ ਸੌਰਵ ਨੂੰ ਰਸਤੇ ਵਿੱਚੋਂ ਹਟਾਉਣ ਦੀਆਂ ਵਿਉਂਤਾਂ ਘੜਨ ਲੱਗ ਜਾਂਦੇ ਹਨ। ਇਹਨਾਂ ਵਿਉਂਤਾਂ ਨੂੰ, ਇਸੇ ਸਾਜ਼ਿਸ਼ ਨੂੰ ਅੰਜਾਮ ਦੇਣ ਦੇ ਲਈ ਸਾਲ ਦੋ ਹਜ਼ਾਰ ਚੌਵੀ ਦੇ ਅਖੀਰ ਦੇ ਵਿੱਚ ਮੁਸਕਾਨ ਦੋ ਵੱਡੇ ਚਾਕੂ ਵੀ ਖਰੀਦਦੀ ਹੈ ਅਤੇ ਨਾਲ ਹੀ ਨਸ਼ੇ ਵਾਲੀਆਂ ਜਾਂ ਬੇਹੋਸ਼ ਵਾਲੀਆਂ ਦਵਾਈਆਂ ਦੀ ਪ੍ਰਸਕ੍ਰਿਪਸ਼ਨ ਵੀ ਲੈ ਆਉਂਦੀ ਹੈ। ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਸੌਰਵ ਆਪਣੀ ਬੇਟੀ ਦਾ ਜਨਮ ਦਿਨ ਮਨਾਉਣ ਲਈ ਇੰਡੀਆ ਆਉਂਦਾ ਹੈ, ਇਸ ਇਰਾਦੇ ਤੋਂ ਬੇਖਬਰ ਕਿ ਸਾਹਿਲ ਅਤੇ ਮੁਸਕਾਨ ਨੇ ਉਸ ਦੀ ਪਿੱਠ ਪਿੱਛੇ ਉਸ ਨੂੰ ਮਾਰ ਮੁਕਾਉਣ ਦੀ ਸਾਜ਼ਿਸ਼ ਘੜੀ ਹੋਈ ਹੈ। ਇਸੇ ਸਾਜ਼ਿਸ਼ ਦੇ ਤਹਿਤ ਮੁਸਕਾਨ ਬਾਰ-ਬਾਰ ਮੌਕਾ ਲੱਭਦੀ ਰਹਿੰਦੀ ਹੈ ਕਿ ਕਦੋਂ ਉਹ ਸੌਰਵ ਦੀ ਰੋਟੀ ਦੇ ਵਿੱਚ, ਉਸਦੇ ਖਾਣੇ ਦੇ ਵਿੱਚ ਉਹ ਨਸ਼ੇ ਵਾਲੀਆਂ ਗੋਲੀਆਂ, ਜੋ ਕਿ ਉਸਨੇ ਪਿਛਲੇ ਸਾਲ ਤੋਂ ਹੀ ਲੈ ਕੇ ਰੱਖੀਆਂ ਸਨ, ਸੌਰਵ ਦੇ ਖਾਣੇ ਵਿੱਚ ਮਿਲਾਵੇ।
ਦੱਸਿਆ ਜਾਂਦਾ ਹੈ ਕਿ ਮੁਸਕਾਨ ਗੂਗਲ ਉੱਤੇ ਕੁਝ ਹੋਰ ਦਵਾਈਆਂ ਦੀ ਸਰਚ ਵੀ ਕਰਦੀ ਹੈ ਤੇ ਉਹਨਾਂ ਦਵਾਈਆਂ ਨੂੰ ਵੀ ਪਿਛਲੇ ਸਾਲ ਹੀ ਪ੍ਰਸਕ੍ਰਿਪਸ਼ਨ ਵਾਲੀ ਦਵਾਈਆਂ ਦੇ ਨਾਲ ਜੋੜ ਕੇ ਲੈ ਆਉਂਦੀ ਹੈ, ਤਾਂ ਜੋ ਜਦੋਂ ਉਹ ਇਹਨਾਂ ਦਵਾਈਆਂ ਨੂੰ ਸੌਰਵ ਦੇ ਖਾਣੇ ਵਿੱਚ ਪਾਵੇ ਤਾਂ ਉਸ ਦੇ ਹੋਸ਼ ਵਿੱਚ ਆਉਣ ਦੀ ਕੋਈ ਵੀ ਸੰਭਾਵਨਾ ਨਾ ਰਹੇ। ਤਿੰਨ ਮਾਰਚ ਦੋ ਹਜ਼ਾਰ ਪੱਚੀ ਵਿੱਚ ਮੁਸਕਾਨ ਸੌਰਵ ਦੇ ਭੋਜਨ ਵਿੱਚ ਇਹਨਾਂ ਦਵਾਈਆਂ ਨੂੰ ਪਾ ਦਿੰਦੀ ਹੈ, ਪਰ ਚੰਗੀ ਕਿਸਮਤ ਨੂੰ ਸੌਰਵ ਬੇਹੋਸ਼ ਹੋਣ ਦੀ ਥਾਂ ਸਿਰਫ ਨੀਂਦ ਵਿੱਚ ਚਲਾ ਜਾਂਦਾ ਹੈ। ਅਗਲੇ ਦਿਨ ਫਿਰ ਮੁਸਕਾਨ ਇਹਨਾਂ ਗੋਲੀਆਂ ਨੂੰ ਵੱਡੀ ਮਾਤਰਾ ਦੇ ਵਿੱਚ ਸੌਰਵ ਦੇ ਭੋਜਨ ਦੇ ਵਿੱਚ ਪਾ ਦਿੰਦੀ ਹੈ, ਜਿਸ ਨਾਲ ਸੌਰਵ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਚਲੇ ਜਾਂਦਾ ਹੈ। ਇਸ ਸਾਰੇ ਘਟਨਾਕ੍ਰਮ ਦੇ ਦੌਰਾਨ ਤਿੰਨ ਅਤੇ ਚਾਰ ਮਾਰਚ ਦੀ ਰਾਤ ਨੂੰ ਮੁਸਕਾਨ ਆਪਣੇ ਪਹਿਲਾਂ ਬਣਾਏ ਪਲਾਨ ਦੇ ਅਨੁਸਾਰ ਆਪਣੀ ਬੇਟੀ ਨੂੰ ਸੌਰਵ ਦੀ ਮਾਤਾ ਦੇ ਘਰ ਛੱਡ ਆਉਂਦੀ ਹੈ। ਹੁਣ ਜਦੋਂ ਚਾਰ ਮਾਰਚ ਨੂੰ ਸੌਰਵ ਨਸ਼ੇ ਵਾਲੀਆਂ ਗੋਲੀਆਂ ਵਾਲਾ ਭੋਜਨ ਖਾ ਕੇ ਬੇਹੋਸ਼ ਹੋ ਜਾਂਦਾ ਹੈ ਤਾਂ ਮੁਸਕਾਨ ਅਤੇ ਉਸ ਦਾ ਪ੍ਰੇਮੀ ਸਾਹਿਲ ਘੜੀਸ ਕੇ ਸੌਰਵ ਦੀ ਲਾਸ਼ ਨੂੰ ਗੁਸਲਖਾਨੇ ਵਿੱਚ ਲੈ ਜਾਂਦੇ ਹਨ ਅਤੇ ਹੀ ਪਹਿਲਾਂ ਹੀ ਲਿਆਂਦੇ ਹੋਏ ਵੱਡੇ ਚਾਕੂਆਂ ਨਾਲ ਉਸ ਦੇ ਸਰੀਰ ਦੀ ਬੋਟੀ-ਬੋਟੀ ਕਰ ਦਿੰਦੇ ਹਨ। ਦੱਸਿਆ ਜਾਂਦਾ ਹੈ ਕਿ ਮੁਸਕਾਨ ਅਤੇ ਸਾਹਿਲ ਸੌਰਵ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੰਦੇ ਹਨ ਤੇ ਉਸ ਦੇ ਪੰਦਰਾਂ ਟੁਕੜੇ ਕਰਕੇ ਉਹਨਾਂ ਨੂੰ ਇੱਕ ਪਹਿਲਾਂ ਤੋਂ ਹੀ ਲਿਆਂਦੇ ਹੋਏ ਪਲਾਸਟਿਕ ਦੇ ਨੀਲੇ ਡਰਮ ਵਿੱਚ ਪਾ ਦਿੰਦੇ ਹਨ ਅਤੇ ਉਸ ਦੇ ਉੱਪਰ ਰੇਤ ਅਤੇ ਸੀਮਟ ਦਾ ਗਿੱਲਾ ਮਿਸ਼ਰਣ ਵੀ ਪਾ ਦਿੱਤਾ ਜਾਂਦਾ ਹੈ। ਇਸ ਘਿਨਾਉਣੇ ਅਪਰਾਧ ਨੂੰ ਕਰਨ ਤੋਂ ਬਾਅਦ, ਇਲਜ਼ਾਮ ਦੇਣ ਤੋਂ ਬਾਅਦ ਮੁਸਕਾਨ ਅਤੇ ਸਾਹਿਲ ਸ਼ਿਮਲੇ ਚਲੇ ਜਾਂਦੇ ਹਨ। ਮੁਸਕਾਨ ਸੌਰਵ ਦਾ ਫੋਨ ਵੀ ਆਪਣੇ ਨਾਲ ਹੀ ਜਾਂਦੀ ਹੈ ਤੇ ਉਸ ਫੋਨ ਤੋਂ ਸ਼ਿਮਲੇ ਦੀਆਂ ਕੁਝ ਫੋਟੋਆਂ ਵੀ ਸੌਰਵ ਦੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਅਪਲੋਡ ਕਰਦੀ ਹੈ, ਤਾਂ ਕਿ ਸਾਰਿਆਂ ਨੂੰ ਇੰਜ ਲੱਗੇ ਕਿ ਸੌਰਵ ਸ਼ਿਮਲੇ ਵਿੱਚ ਹੈ। ਇਸੇ ਦੌਰਾਨ ਮੁਸਕਾਨ ਸੌਰਵ ਦੀ ਭੈਣ ਚਿੰਕੀ ਨੂੰ ਵੀ WhatsApp ਉੱਤੇ ਮੈਸੇਜ ਕਰਦੀ ਹੈ, ਇਹ ਪੁੱਛਣ ਲਈ ਕਿ ਕੀ ਉਹ ਹੋਲੀ ਦੇ ਦੌਰਾਨ ਮੇਰਠ ਵਿੱਚ ਹੀ ਹੋਵੇਗੀ, ਕਿਉਂਕਿ ਉਸ ਨੂੰ ਡਰ ਸੀ ਕਿ ਸ਼ਾਇਦ ਸੌਰਵ ਦੀ ਭੈਣ ਹੋਲੀ ਵਾਲੇ ਦਿਨ ਉਸ ਨੂੰ ਮਿਲਣ ਆ ਜਾਵੇ। ਇਸੇ ਚੈਟ ਦੌਰਾਨ ਮੁਸਕਾਨ ਚਿੰਕੀ ਨੂੰ, ਸੌਰਵ ਦੀ ਭੈਣ ਚਿੰਕੀ ਨੂੰ ਇਹ ਵੀ ਕਹਿੰਦੀ ਹੈ ਕਿ ਹੋਲੀ ਦੇ ਦੌਰਾਨ ਉਹ ਜਾਣੀ ਸੌਰਵ ਘਰ ਨਹੀਂ ਹੋਵੇਗਾ। ਹੋਲੀ ਤੋਂ ਅਗਲੇ ਦਿਨ ਸੌਰਵ ਦੀ ਭੈਣ ਚਿੰਕੀ ਸੌਰਵ ਵਾਲੇ ਫੋਨ ਤੇ WhatsApp ਕਾਲਸ ਕਰਦੀ ਹੈ, ਪਰ ਕਾਲਸ ਦਾ ਜਵਾਬ ਤਾਂ ਸੌਰਵ ਤਾਂ ਦਿੰਦਾ ਜੇ ਉਹ ਜਿਉਂਦਾ ਹੁੰਦਾ। ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਸੌਰਵ ਦੀ ਭੈਣ ਨੂੰ ਮੁਸਕਾਨ ਉੱਤੇ ਸ਼ੱਕ ਹੋ ਜਾਂਦਾ ਹੈ ਅਤੇ ਉਹ ਪੁਲਿਸ ਨੂੰ ਸੌਰਵ ਦੇ ਲਾਪਤਾ ਹੋਣ ਬਾਰੇ ਇਤਲਾਹ ਕਰ ਦਿੰਦੇ ਹਨ।
ਪਰ ਪੁਲਿਸ ਇਸ ਸਾਰੇ ਮਾਮਲੇ ਨੂੰ ਕੋਈ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈਂਦੀ। ਦੋ ਹਫ਼ਤੇ ਸ਼ਿਮਲੇ ਵਿੱਚ ਬਿਤਾਉਣ ਤੋਂ ਬਾਅਦ ਜਦੋਂ ਮੁਸਕਾਨ ਅਤੇ ਸਾਹਿਲ ਵਾਪਸ ਘਰ ਆਉਂਦੇ ਹਨ ਅਤੇ ਸੌਰਵ ਦੀ ਲਾਸ਼, ਜੋ ਕਿ ਉਹਨਾਂ ਨੇ ਸੀਮੈਂਟ ਅਤੇ ਰੇਤੇ ਦੇ ਨਾਲ ਪਲਾਸਟਿਕ ਦੇ ਟੱਬ ਵਿੱਚ ਪਾ ਕੇ ਘਰ ਦੇ ਕਿਸੇ ਕਮਰੇ ਵਿੱਚ ਰੱਖੀ ਹੋਈ ਸੀ, ਵਿੱਚੋਂ ਮੁਸ਼ਕ ਆਉਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਸਾਹਿਲ ਅਤੇ ਮੁਸਕਾਨ ਉਸ ਡਰਮ ਨੂੰ ਛੇਤੀ ਤੋਂ ਛੇਤੀ ਟਿਕਾਣੇ ਲਗਾਉਣਾ ਚਾਹੁੰਦੇ ਹਨ। ਪਰ ਜਿਵੇਂ ਕਿ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸੀਮੈਂਟ, ਰੇਤੇ ਅਤੇ ਸੌਰਵ ਦੀ ਲਾਸ਼ ਨਾਲ ਭਰਿਆ ਇਹ ਪਲਾਸਟਿਕ ਦਾ ਢੋਲ ਇੰਨਾ ਭਾਰੀ ਹੋ ਜਾਂਦਾ ਹੈ ਕਿ ਇਸ ਨੂੰ ਟਿਕਾਣੇ ਲਗਾਉਣ ਲਈ ਮੁਸਕਾਨ ਅਤੇ ਸਾਹਿਲ ਨੂੰ ਮਜ਼ਦੂਰਾਂ ਦੀ ਲੋੜ ਪੈਂਦੀ ਹੈ, ਜਿਨ੍ਹਾਂ ਨੂੰ ਮੁਸਕਾਨ ਵੱਲੋਂ ਇਹ ਕਹਿ ਕੇ ਨਾਲ ਲਿਆਇਆ ਜਾਂਦਾ ਹੈ ਕਿ ਇਸ ਵਿੱਚ ਘਰ ਦਾ ਰਬਿਸ਼ ਹੈ ਤੇ ਉਹਨਾਂ ਨੂੰ ਇਸ ਨੂੰ ਘਰ ਵਿੱਚੋਂ ਕੱਢਣ ਦੀ ਲੋੜ ਹੈ। ਦੱਸਿਆ ਜਾਂਦਾ ਹੈ ਕਿ ਜਦੋਂ ਮਜ਼ਦੂਰ ਇਸ ਡਰਮ ਨੂੰ ਲੈ ਕੇ ਜਾ ਰਹੇ ਸਨ ਤੇ ਅਚਾਨਕ ਡਰਮ ਦਾ ਢੱਕਣ ਖੁੱਲ੍ਹ ਜਾਂਦਾ ਹੈ ਤੇ ਉਸ ਵਿੱਚੋਂ ਇੰਨਾ ਜ਼ਿਆਦਾ ਮੁਸ਼ਕ ਆਉਂਦਾ ਹੈ ਜਿਸ ਤੇ ਉਹਨਾਂ ਨੂੰ ਸ਼ੱਕ ਹੁੰਦਾ ਹੈ ਅਤੇ ਉਹ ਪੁਲਿਸ ਨੂੰ ਇਸ ਸਾਰੇ ਮਾਮਲੇ ਦੀ ਇਤਲਾਹ ਕਰ ਦਿੰਦੇ ਹਨ। ਇਹ ਵੀ ਦੱਸਿਆ ਜਾਂਦਾ ਹੈ ਕਿ ਮੁਸਕਾਨ ਅਤੇ ਸੌਰਵ ਦੀ ਛੇ ਸਾਲ ਦੀ ਬੇਟੀ ਗੁਆਂਢੀਆਂ ਨੂੰ ਇਹ ਕਹਿੰਦੀ ਹੈ ਕਿ ਉਸ ਦੇ ਪਾਪਾ ਡਰਮ ਵਿੱਚ ਹਨ, ਜਿਸ ਤੇ ਗੁਆਂਢੀ ਪੁਲਿਸ ਨੂੰ ਇਤਲਾਹ ਕਰ ਦਿੰਦੇ ਹਨ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਨਸ਼ੇ ਅਤੇ ਹਵਸ ਦੇ ਵਿੱਚ ਮੁਸਕਾਨ ਨੇ ਸੌਰਵ ਦਾ ਕਤਲ ਕਰਨ ਤੋਂ ਪਹਿਲਾਂ ਉਹਨਾਂ ਦੀ ਛੇ ਸਾਲ ਦੀ ਬੱਚੀ ਬਾਰੇ ਵੀ ਨਹੀਂ ਸੋਚਿਆ। ਉਸ ਬੱਚੀ ਨੂੰ ਕਿੱਡਾ ਮੈਂਟਲ ਟਰੋਮਾ ਹੋਇਆ ਹੋਵੇਗਾ ਆਪਣੇ ਪਿਤਾ ਦੀ ਕੱਟੀ ਵੱਢੀ ਲਾਸ਼ ਨੂੰ ਡਰਮ ਦੇ ਵਿੱਚ ਦੇਖ। ਮਜ਼ਦੂਰਾਂ ਦੇ ਪੁਲਿਸ ਨੂੰ ਇਤਲਾਹ ਕਰਨ ਤੋਂ ਬਾਅਦ ਮੁਸਕਾਨ ਆਪਣੀ ਮਾਂ ਕੋਲ ਜਾਂਦੀ ਹੈ ਅਤੇ ਉਹਨਾਂ ਨੂੰ ਝੂਠੀ ਕਹਾਣੀ ਦੱਸਦੀ ਹੈ ਕਿ ਸੌਰਵ ਨੂੰ ਉਸਦੇ ਘਰ ਵਾਲਿਆਂ ਨੇ ਕਤਲ ਕਰ ਦਿੱਤਾ ਹੈ। ਮੁਸਕਾਨ ਦੀ ਮਾਂ ਨੂੰ ਮੁਸਕਾਨ ਤੇ ਸ਼ੱਕ ਹੁੰਦਾ ਹੈ ਅਤੇ ਮੁਸਕਾਨ ਨੂੰ ਪਿਆਰ ਨਾਲ ਪੁਚਕਾਰ ਕੇ ਪੁੱਛਣ ਤੇ ਮੁਸਕਾਨ ਸਾਰੀ ਦੀ ਸਾਰੀ ਕਹਾਣੀ ਉਸ ਨੂੰ ਦੱਸ ਦਿੰਦੀ ਹੈ, ਜਿਸ ਉੱਤੇ ਮੁਸਕਾਨ ਦੀ ਮਾਂ ਮੁਸਕਾਨ ਨੂੰ ਲੈ ਕੇ ਪੁਲਿਸ ਕੋਲ ਚਲੀ ਜਾਂਦੀ ਹੈ। ਸਖਤੀ ਨਾਲ ਪੁੱਛਗਿੱਛ ਕਰਨ ਤੇ ਮੁਸਕਾਨ ਆਪਣੇ ਪ੍ਰੇਮੀ, ਜਿਸ ਨੂੰ ਨੇ ਮੁਸਕਾਨ ਦੀ ਇਸ ਸਾਰੇ ਕਤਲ ਦੇ ਵਿੱਚ ਸਹਾਇਤਾ ਕੀਤੀ ਸੀ, ਨੂੰ ਵੀ ਕਾਬੂ ਕਰ ਲੈਂਦੀ ਹੈ ਅਤੇ ਉਹ ਸਾਰੀ ਦੀ ਸਾਰੀ ਕਹਾਣੀ ਪੁਲਿਸ ਅੱਗੇ ਬਿਆਨ ਕਰ ਦਿੰਦੇ ਹਨ। ਹੈਰਾਨ ਕਰਨ ਵਾਲਾ ਤੱਤ ਇੱਥੇ ਇਹ ਹੈ ਕਿ ਸੌਰਵ ਨੂੰ ਮੁਸਕਾਨ ਨਾਲ ਇੰਨਾ ਜ਼ਿਆਦਾ ਪਿਆਰ ਸੀ ਕਿ ਉਸਨੇ ਉਸ ਨੂੰ ਹਰ ਗੱਲ ਤੇ ਸਪੋਰਟ ਕੀਤਾ। ਉਸ ਤੇ ਲੰਡਨ ਜਾਣ ਵੇਲੇ ਵੀ ਮੁਸਕਾਨ ਦੇ ਘਰਦਿਆਂ ਨੇ ਮੁਸਕਾਨ ਨੂੰ ਆਪਣੇ ਕੋਲ ਰੱਖਣ ਲਈ ਕਿਹਾ, ਜਿਸ ਦਾ ਮੁਸਕਾਨ ਨੇ ਵਿਰੋਧ ਕੀਤਾ ਕਿਉਂਕਿ ਉਸ ਨੂੰ ਆਪਣੇ ਉੱਤੇ ਪਾਬੰਦੀਆਂ ਪਸੰਦ ਨਹੀਂ ਸਨ।
ਅਤੇ ਇਸ ਗੱਲ ਤੇ ਸੌਰਵ ਨੇ ਵੀ ਮੁਸਕਾਨ ਦਾ ਸਾਥ ਦਿੱਤਾ। ਹੈਰਾਨ ਕਰਨ ਵਾਲਾ ਪੱਖ ਇਹ ਹੈ ਕਿ ਸੌਰਵ ਨੂੰ ਮੁਸਕਾਨ ਅਤੇ ਸਾਹਿਲ ਦੇ ਪ੍ਰੇਮ ਸੰਬੰਧਾਂ ਪ੍ਰਤੀ ਜਾਣਕਾਰੀ ਸੀ ਅਤੇ ਸੌਰਵ ਅਤੇ ਸਾਹਿਲ ਦੋ ਹਜ਼ਾਰ ਉੱਨੀ ਤੋਂ ਫਰੈਂਡ ਵੀ ਸਨ। ਸੌਰਵ ਨੇ ਤਲਾਕ ਲੈਣ ਬਾਰੇ ਵੀ ਸੋਚਿਆ, ਪਰ ਬੱਚੀ ਦੇ ਭਵਿੱਖ ਬਾਰੇ ਸੋਚ ਕੇ ਪਿੱਛੇ ਹਟ ਗਿਆ। ਹੁਣ ਇਸ ਸਾਰੇ ਘਟਨਾਕ੍ਰਮ ਦੀ ਮਾਸਟਰਮਾਈਂਡ ਮੁਸਕਾਨ ਦੱਸੀ ਜਾਂਦੀ ਹੈ, ਜਿਸ ਨੇ ਕਿ ਆਪਣੇ ਪ੍ਰੇਮੀ ਸਾਹਿਲ ਨੂੰ ਇਹ ਕਹਿ ਕੇ ਇਸ ਕਤਲ ਲਈ ਮਨਾਇਆ ਕਿ ਸਾਹਿਲ ਦੀ ਮਰੀ ਹੋਈ ਮਾਂ ਉਸ ਦੇ ਨਾਲ ਸਨੈਪਚੈਟ ਤੇ ਗੱਲ ਕਰਦੀ ਹੈ ਤੇ ਉਸਨੇ ਹੀ ਇਹਨਾਂ ਨੂੰ ਆਦੇਸ਼ ਦਿੱਤੇ ਸੀ ਕਿ ਸੌਰਵ ਨੂੰ ਮਾਰ ਦਿੱਤਾ ਜਾਵੇ, ਕਿਉਂਕਿ ਸਾਹਿਲ ਅਤੇ ਮੁਸਕਾਨ ਦੋਨੋਂ ਹੀ ਵੱਡੇ ਨਸ਼ੇੜੀ ਸਨ, ਜੋ ਇਸ ਤਰ੍ਹਾਂ ਦੀਆਂ ਬੇਤੁਕੀਆਂ ਗੱਲਾਂ ਕਰਨਾ ਉਹਨਾਂ ਵੱਲੋਂ ਕਰਨਾ ਅਤੇ ਸਾਹਿਲ ਦਾ ਉਹਨਾਂ ਗੱਲਾਂ ਤੇ ਯਕੀਨ ਕਰਨਾ ਸੁਭਾਵਿਕ ਹੈ। ਅਦਾਲਤ ਦੇ ਬਾਹਰ ਮੁਸਕਾਨ ਦੇ ਘਰਦਿਆਂ ਨੇ ਮੁਸਕਾਨ ਦੀ ਗਲਤੀ ਮੰਨੀ ਅਤੇ ਉਸ ਨੂੰ ਫਾਂਸੀ ਦੀ ਸਜ਼ਾ ਤੇ ਲਮਕਾਉਣ ਦੀ ਮੰਗ ਕੀਤੀ। ਦੂਜੇ ਪਾਸੇ ਸੌਰਵ ਦੇ ਘਰਦਿਆਂ ਨੇ ਸੌਰਵ ਦੀ ਮਾਤਾ ਦੇ ਅਨੁਸਾਰ ਮੁਸਕਾਨ, ਉਸ ਦਾ ਪ੍ਰੇਮੀ ਅਤੇ ਮੁਸਕਾਨ ਦੇ ਘਰ ਵਾਲਿਆਂ ਨੂੰ ਇਸ ਘਟਨਾ ਵਿੱਚ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਸੌਰਵ ਦੀ ਮਾਂ ਦੇ ਅਨੁਸਾਰ ਮੁਸਕਾਨ ਦੇ ਘਰ ਵਾਲੇ ਵੀ ਇਸ ਘਟਨਾ ਕਰਮ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਸ਼ਾਮਲ ਸਨ। ਕਾਸ਼ ਸੌਰਵ ਆਪਣੇ ਮਾਪਿਓ ਦੀ ਗੱਲ ਮੰਨ ਕੇ ਮੁਸਕਾਨ ਦੇ ਨਾਲ ਉਹਨਾਂ ਦੀ ਮਰਜ਼ੀ ਦੇ ਖਿਲਾਫ ਵਿਆਹ ਨਾ ਕਰਵਾਉਂਦਾ ਤੇ ਸ਼ਾਇਦ ਅੱਜ ਵੀ ਜਿਉਂਦਾ ਹੋ ਜਾਂਦਾ, ਕਿਉਂਕਿ ਜਦ ਮਾਂ-ਪਿਓ ਆਪਣੇ ਬੱਚਿਆਂ ਨੂੰ ਕਿਸੇ ਗੱਲ ਤੋਂ ਵਰਜਦੇ ਹਨ ਤਾਂ ਜ਼ਿਆਦਾਤਰ ਉਸ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਹੈ ਜਾਂ ਕੁਝ ਅਜਿਹੇ ਸੰਕੇਤ ਹੁੰਦੇ ਹਨ ਜੋ ਉਹਨਾਂ ਨੂੰ ਦਿਖਾਈ ਦਿੰਦੇ ਹਨ ਅਤੇ ਬੱਚਿਆਂ ਨੂੰ ਨਿਆਣਪੁਣੇ ਵਿੱਚ ਨਹੀਂ ਦਿਖਾਈ ਦਿੰਦੇ। ਆਖਰੀ ਖਬਰਾਂ ਆਉਣ ਤੱਕ ਮੁਸਕਾਨ ਰਸਤੋਗੀ ਅਤੇ ਸਾਹਿਲ ਸ਼ੁਕਲਾ ਨੂੰ ਅਦਾਲਤ ਵੱਲੋਂ ਪੁਲਿਸ ਰਿਮਾਂਡ ਵਿੱਚ ਭੇਜਿਆ ਜਾ ਚੁੱਕਿਆ ਹੈ।